ਪਿਰਥਮੇ ਭਗਉਤੀ ਨੂੰ ਨਮਸਕਾਰ ਜੀ, ਜੋ ਖਾਲਸੇ ਦੀ ਸ਼ਾਨ ਹੈ, ਗਰੀਬਾਂ ਦੀ ਸਹਾਈ ਹੈ। ਪਿਰਥਮੇ ਭਗਉਤੀ ਨੂੰ ਨਮਸਕਾਰ ਜੀ, ਜੋ ਖਾਲਸੇ ਦੀ ਸ਼ਾਨ ਹੈ, ਗਰੀਬਾਂ ਦੀ ਸਹਾਈ ਹੈ। ਨਾਨਕ ਗੁਰੂ ਦੇ ਡਿੱਗਿਆ ਦਵਾਰ ਜੀ, ਜੋ ਰੱਬ ਦਾ ਪਿਆਰਾ ਹੈ, ਮੂਰਤੀ ਇਲਾਹੀ ਹੈ। ਅੰਗਦ ਗੁਰੂ ਨੂੰ ਸੀਸ ਮੈਂ ਨਵਾਵਦਾ, ਜਿਨ੍ਹਾਂ ਭਾਈ ਨਾਨਕੋਂ ਦਿੱਤੀ ਅਮਰਦਾਸ ਨੂੰ। ਤੀਸਰੇ ਗੁਰੂ ਨੂੰ ਚਿੱਤ ਚ ਧਿਆਵਦਾ, ਜਿਨ੍ਹਾਂ ਲੜ ਲਾ ਲਿਆ ਅਣਜਾਣੇ ਰਾਮਦਾਸ ਨੂੰ। ਧੰਨ ਧੰਨ ਚੌਥੇ ਅਵਤਾਰ ਜੀ, ਸਰੋਵਰ ਬਣਾਇਆ ਹੈ ਜੋ ਸਫਲੀ ਕਮਾਈ ਹੈ। ਵਾਰ ਵਾਰ ਤੇਗ ਨੂੰ ਨਮਸਕਾਰ ਜੀ, ਜੋ ਖਾਲਸੇ ਦੀ ਸ਼ਾਨ ਹੈ, ਗਰੀਬਾਂ ਦੀ ਸਹਾਈ ਹੈ। ਪੰਜਵੇਂ ਗੁਰਾਂ ਨੂੰ ਬੰਦਨਾ ਪਿਆਰਿਆ, ਜੋ ਬਾਦਸ਼ਾਹ ਸ਼ਹੀਦਾਂ ਦੇ ਸੰਤੀ ਸਰੂਪ ਜੀ। ਗਿਆਨ ਦਾ ਖਜ਼ਾਨਾ ਗ੍ਰੰਥ ਹੈ ਉਚਾਰਿਆ, ਜੋ ਹੁਕਮ ਅਕਾਲ ਦਾ ਹੈ ਬਾਣੀ ਸਤਿ ਰੂਪ ਜੀ। ਹਰਿ ਗੋਬਿੰਦ ਸਾਹਿਬ ਛੇਵੇਂ ਅਵਤਾਰ ਜੀ, ਜਿਨ੍ਹਾਂ ਨੇ ਸੀਸ ਕਲੰਗੀ ਤੇ ਗਲ ਤੇਗ ਪਾਈ ਹੈ। ਵਾਰ ਵਾਰ ਤੇਗ ਨੂੰ ਨਮਸਕਾਰ ਜੀ, ਜੋ ਖਾਲਸੇ ਦੀ ਸ਼ਾਨ ਹੈ, ਗਰੀਬਾਂ ਦੀ ਸਹਾਈ ਹੈ। ਸ੍ਰੀ ਹਰਿ ਰਾਏ ਸ਼ਾਂਤੀ ਦੇ ਸਰੂਪ ਜੀ, ਜਿਨ੍ਹਾਂ ਨੇ ਰੂਪ ਅੱਠਵਾਂ ਹਰੀ ਕ੍ਰਿਸ਼ਨ ਧਾਰਿਆ। ਨੌਵੇਂ ਗੁਰੂ ਪਰਤੱਖ ਸ਼ਾਂਤੀ ਰੂਪ ਜੀ, ਜਿਨ੍ਹਾਂ ਨੇ ਸੀਸ ਆਪਣਾ ਧਰਮ ਹੇਤ ਵਾਰਿਆ। ਹਿੰਦ ਵਾਲਾ ਬੇੜਾ ਡੁੱਬਾ ਲਾਇਆ ਪਾਰ ਜੀ, ਦਿੱਲੀ ਦੇ ਵਿੱਚ ਖੂਨ ਦੀ ਜਿਨ੍ਹਾਂ ਨਦੀ ਵਹਾਈ ਹੈ। ਵਾਰ ਵਾਰ ਤੇਗ ਨੂੰ ਨਮਸਕਾਰ ਜੀ, ਜੋ ਖਾਲਸੇ ਦੀ ਸ਼ਾਨ ਹੈ, ਗਰੀਬਾਂ ਦੀ ਸਹਾਈ ਹੈ। ਵਾਰ ਵਾਰ ਤੇਗ ਨੂੰ ਨਮਸਕਾਰ ਜੀ, ਜੋ ਖਾਲਸੇ ਦੀ ਸ਼ਾਨ ਹੈ, ਗਰੀਬਾਂ ਦੀ ਸਹਾਈ ਹੈ। ਦਸਵੇਂ ਗੁਰੂ ਨੂੰ ਬੰਦਨਾ ਪਿਆਰਿਆ, ਜਿਨ੍ਹਾਂ ਧਰਮ ਵਾਸਤੇ ਜੀ ਵਾਰੇ ਚਾਰੇ ਲਾਲ ਨੇ।
ਦਸਵੇਂ ਗੁਰੂ ਨੂੰ ਬੰਦਨਾ ਪਿਆਰਿਆ, ਜਿਨ੍ਹਾਂ ਧਰਮ ਵਾਸਤੇ ਜੀ ਚਾਰੇ ਲਾਲ ਵਾਰੇ ਨੇ। ਡੁੱਬਾ ਜਾਂਦਾ ਬੇੜਾ ਹਿੰਦੀਆਂ ਦਾ ਤਾਰਿਆ ਜੀ, ਤਾਰੇ 40 ਮੁਕਤੇ ਤੇ ਸਾਜੇ ਪੰਜ ਪਿਆਰੇ ਨੇ। ਦਸਾਂ ਦੇ ਸਰੂਪ ਸ੍ਰੀ ਦਰਬਾਰ ਜੀ, ਹਜ਼ਾਰ ਵਾਰ ਬੰਦਨਾ ਮੈਂ ਸੀਤਲ ਸੁਣਾਈ ਹੈ। ਵਾਰ ਵਾਰ ਤੇਗ ਨੂੰ ਨਮਸਕਾਰ ਜੀ, ਜੋ ਖਾਲਸੇ ਦੀ ਸ਼ਾਨ ਹੈ, ਗਰੀਬਾਂ ਦੀ ਸਹਾਈ ਹੈ। ਵਾਰ ਵਾਰ ਤੇਗ ਨੂੰ ਨਮਸਕਾਰ ਜੀ, ਜੋ ਖਾਲਸੇ ਦੀ ਸ਼ਾਨ ਹੈ, ਗਰੀਬਾਂ ਦੀ ਸਹਾਈ ਹੈ।